ਕੱਢਤੀ ਟੀਸੀ ਬਾਈ ਫੁੱਲ। ਆ ਬਾਈ ਖਤਰਨਾਕ ਰਸਤਾ ਹੈ ਪਾਣੀ ਵਾਲਾ। ਪੂਰੀ ਰੇਤ ਭਰਿਆ ਹੁੰਦਾ ਬਾਈ। ਜੱਗਾ ਵੀ ਬਾਈ ਭਰਾ ਲਿਆ ਆ, ਇਹ 14 ਫੁੱਟਾ ਭਰਾ ਲਿਆ ਬਾਈ। ਇਹ ਵੀ ਟੀਸੀ ਕੱਢਵਾ, ਇਹ ਨਾਲ ਵਾਲੇ ਕ੍ਰੈਸ਼ਰ ਤੋਂ ਗਿਆ ਤਾਂ। ਲਓ ਜੀ ਬਾਈ, ਸਰਸੇ ਮਾ ਤੇ ਰੇਤਾ ਲੈਣ ਆਏ ਜਸਵੀਰ ਬਾਈ ਦਾ, ਤੇ ਜੰਗਲ ਮਾ ਨੂੰ ਪਾਇਆ ਪਿਆ ਕਹਿੰਦੇ ਟਰੈਕਟਰ। ਵਿੱਚ ਨੂੰ ਪਾਣੀ ਆਇਆ ਜਾਂਦਾ ਏ ਤੇ ਵਿੱਚ ਨੂੰ ਪੱਧਰਾ ਆਇਆ ਜਾਂਦਾ ਏ, ਕਦੇ ਪਾਣੀ ਕਦੇ ਪੱਧਰਾ, ਕਦੇ ਪਾਣੀ ਕਦੇ ਪੱਧਰਾ, ਉਹ ਕੰਮ ਹੋਇਆ ਪਿਆ ਬਾਈ। ਰਸਤਾ ਬਾਈ ਮੀਂਹ ਕਰਕੇ ਬਹੁਤ ਖਰਾਬ ਹੋਇਆ ਪਿਆ ਏ। ਪਹਿਲਾਂ ਰਸਤਾ ਵਧੀਆ ਤਾਂ ਹੁਣ ਬੇਕਾਰ ਹੋ ਗਿਆ। ਜਗਦੰਬੇ ਜਾਣਾ ਬਾਈ ਆਪਾਂ ਨੇ। ਆਉਣ ਲੱਗੇ ਰਾਟ ਪੈਣੇ ਬਾਈ ਕਿੱਲੇ 'ਚ ਝੋਟੇ ਦੇ। ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਟਿਕਾਣੇ ਪਰ। ਆਹ ਰੇਤਾ ਭਰਨਾ ਲਾਲ ਰੰਗ ਦਾ। ਲਓ ਜੀ ਬਾਈ, ਤੇ ਭਰ ਹੋ ਰਿਹਾ ਕਹਿੰਦੇ ਰੇਤਾ ਕਰੈਕਚਰ ਵਾਲਾ। ਬਾ ਲੋਡਰ ਦੀਆਂ ਮਸੀਓ ਬਾਈ ਤਿੰਨ ਚਾਰ ਬਾਕਟਾਂ ਪੈਂਦੀਆਂ। ਤੇ ਵੀਰ ਕੇ ਆਪਣੀ ਆੜੀ ਆ ਬਾਈ, ਬੰਦਾ ਘੈਂਟ ਹੈ। ਤੇ ਇੱਕ ਬੰਦਾ ਬਾਈ ਡਾਲੇ ਪਾ ਆਪਣਾ ਪੱਧਰਾ ਕਰੇ ਕਰਦਾ ਏ। ਲਓ ਜੀ ਬਾਈ, ਬਹੁਤ ਜ਼ਿਆਦਾ ਜਾਨ ਹੈ ਬੰਬੂ ਘਾਟ ਮਾ ਵੀ। ਮਸਾਂ ਹੀ ਤਿੰਨ ਚਾਰ ਪੈਂਦੇ ਟਰਾਲੇ ਦੀ ਬੱਸ ਕਰਾ ਦਿੰਦਾ ਏ। ਤਿੰਨ ਤਿੰਨ ਜੇ ਹੋ ਜਾਂਦੀ ਅੱਬਲ ਮਾ ਤਾਂ ਬੱਸ ਬਾਈ, ਪਰ ਧਰਤੀ ਪਾੜਦਾ ਜਾਂਦਾ ਬਾਈ। ਦੇਖੋ ਜਾਂ ਹੁਣ ਭਰਨਾ ਏ, ਦਬਣ ਵਾਲਾ ਤਾਂ ਨਾਮ ਹੀ ਨਹੀਂ ਹੈਗਾ। ਜੀਸੀਬੀ ਦਾ ਜਿਹੜਾ ਘੰਟਿਆਂ ਦਾ ਕੰਮ ਆ ਬਾਈ, ਮਿੰਟਾਂ 'ਚ ਨਿਬੇੜ ਦਿੰਦਾ ਇਹ। 4x4।
ਬਾਕੀ ਬਾਈ ਖਤਰਨਾਕ ਰਸਤੇ ਮਾਨੂੰ ਆਇਆ ਮਹਿੰਦਰਾ 575, ਦੇਖਦੇ ਕਿਆ ਬਣਦਾ ਹੁਣ। ਕੱਢਤੀ ਟੀਸੀ ਬਾਈ ਫੁੱਲ। ਲਓ ਜੀ ਬਾਈ, ਟੀਸੀ ਫੁੱਲ ਕਢਾਤੀ, ਘੋੜਾ ਟਾਇਰ ਚੱਕਦਾ ਕਹਿੰਦਾ ਮੂਹਰੇ ਵਾਲਾ। ਰਸਤੇ ਖਰਾਬ ਆ, ਗਾਹਾਂ ਰਸਤੇ ਬਹੁਤ ਖਤਰਨਾਕ ਆਉਣੇ ਬਾਈ। ਨੀਲਾ ਲਾਲ ਘੋੜਾ ਕਹਿੰਦੇ ਟਾਇਰ ਚੱਕਦਾ ਆ ਬਾਈ, ਖਤਰਨਾਕ ਰਸਤਾ ਹੈ ਪਾਣੀ ਵਾਲਾ। ਪੂਰੀ ਰੇਤ ਭਰਿਆ ਹੁੰਦਾ ਬਾਈ। ਚਿਕੜੀ ਹੋਈ ਪਿਆ ਬਾਈ, ਦੇਖੋ ਬੁਰੇ ਹਾਲ। ਕਹਿੰਦੇ ਮੀਂਹ ਪੈ ਗਿਆ, ਚਿਕੜੀ ਹੋ ਗਈ, ਉਹ ਕੰਮ ਹੋਇਆ ਪਿਆ ਬਾਈ। ਲੋ ਗੇਰ ਮਾ ਹੁੰਦਾ ਏ ਯਾਰ, ਸਾਨੂੰ ਕਿਤੇ ਟੀਸੀ ਨਾ ਹਿਲ ਜਵੇ। ਉਧਰ ਜੱਗਾ ਖੜਾ ਬਾਈ, ਉਹ ਵੀ ਭਰਾ ਕੇ ਲਿਆਇਆ, ਹਾਕਾ ਮਾਰਦਾ ਕਿਹਦਾ ਰੜੋ ਕੇ ਆਉਂਦਾ ਏ। ਕਿਆ ਕਰੀਏ ਬਾਈ, ਰਸਤਾ ਹੀ ਖਰਾਬ ਆ, ਭਜਾ ਨਹੀਂ ਹੁੰਦਾ। ਜੱਗਾ ਵੀ ਬਾਈ ਭਰਾ ਲਿਆਇਆ, ਇਹ 14 ਫੁੱਟਾ ਭਰਾ ਲਿਆਇਆ ਬਾਈ, ਇਹ ਵੀ ਟੀਸੀ ਕੱਟਵਾ, ਇਹ ਨਾਲ ਵਾਲੇ ਕ੍ਰੈਸ਼ਰ ਤੋਂ ਗਿਆ ਤਾਂ। ਲਓ ਜੀ ਬਾਈ, ਦੂਆ ਹਾਈ ਲੱਗ ਗਿਆ ਕਹਿੰਦੇ ਰੋਪੜ ਵਾਲੀ ਚੜਾਈ 'ਚ, ਜਾਨ ਕੱਢਤੀ।
ਲਓ ਜੀ ਬਾਈ, ਭੱਠੇ 'ਤੇ ਗੇੜਾ ਮਾਰਨ ਆਏ ਆ, ਜੱਗੇ ਨੂੰ ਚਾਹੀਦੀ ਰੇਤ। ਤਾਂ ਉਰੇ ਆ ਕੇ ਦੇਖਿਆ ਬਾਈ, ਪੱਧਰ ਤੇ ਹੀ ਸੋਨਾਲੀਕਾ ਏ। ਇੱਕ ਸੋਨਾਲੀਕਾ, ਦੋ ਸੋਨਾਲੀਕਾ, ਤਿੰਨ, ਚਾਰ, ਪੰਜ। ਨਹੀਂ ਭੱਠਿਆਂ 'ਤੇ ਬਾਈ ਅੱਗੇ ਸਵਰਾਜ ਜ਼ਿਆਦਾ ਹੁੰਦੇ ਤੇ ਹੁਣ ਦੇਖੋ ਸੋਨਾਲੀਕਾ ਇਹੀ ਚੱਲਦੇ ਆ। ਬਾਕੀ ਮੀਂਹ ਕਰਕੇ ਬਾਈ ਇਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ, ਇੱਟਾਂ ਉੱਟਾਂ ਗਿਰ ਗਈਆਂ ਜਿਹੜੀਆਂ ਕੱਚੀਆਂ ਪੱਕੀਆਂ ਪਈਆਂ। ਲਓ ਜੀ ਬਾਈ, ਟਰਾਲਾ ਖਾਲੀ ਕਰਕੇ। ਹਾਂਜੀ ਹਾਂ, ਟਰਾਲਾ ਖਾਲੀ ਹੋ ਗਿਆ ਬਾਈ, ਬਸ ਡਾਲਾ ਧੋ ਦੋ, ਟਿਕਾਣੇ ਲਾਈਏ ਇਹਨੂੰ। ਕੰਮ ਸੋਹਣਾ ਕੀਤਾ ਮਿਸਤਰੀ ਨੇ, ਟਰਾਲਾ ਵੀ ਧੋਤਾ ਬਾਈ, ਟਿਕਾਣੇ ਲਾ ਦਈਏ ਹੁਣ। ਬਾਪੂ ਦੇਖਣ ਆਇਆ ਇੱਧਰ। ਹਾਂ ਬਾਪੂ, ਹੋ ਗਿਆ ਕੰਮ? ਹਾਂ, ਕਹੀਆਂ ਕੇ ਘੇਰਿਆ ਤਸਲਿਆਂ ਕੇ ਲੈ। ਬਾਪੂ ਹੁਣ ਦੱਸ ਤੂੰ, ਕੰਮ ਹੋਇਆ ਪਿਆ ਦਿਖਦਾ ਨਿੰਮਾ?
ਨਿੰਮਾ ਇੱਥੇ ਅੱਗੇ ਪੈਸੇ ਪਾਉਣ ਗਿਆ ਹੋਇਆ।
ਬਾਈ ਚੱਲੀਏ ਇੱਕ ਜਾਣਾ। ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ ਤੇ ਸਾਰਿਆਂ ਨੂੰ ਬਾਈ ਨਵੇਂ ਸਾਲ ਦੀ ਐਡਵਾਂਸ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ ਜੀ। ਤੁਹਾਨੂੰ ਪਤਾ ਜੀ ਪੁਰਾਣਾ ਸਾਲ ਬਸ ਕੁਛ ਕੁ ਘੰਟੇ ਰਹਿ ਗਏ, ਲੰਘ ਚੱਲਿਆ ਤੇ ਨਵਾਂ ਆਉਣਾ ਹੈ। ਨਵਾਂ ਸਾਲ ਸਾਰਿਆਂ ਵਾਸਤੇ ਬਾਈ ਬਹੁਤ ਹੀ ਵਧੀਆ ਆਵੇ ਤੇ ਸਾਰਿਆਂ ਦੇ ਕੰਮ ਵਿੱਚ ਵਾਧਾ ਹੋਵੇ। ਅੱਜ ਦਾ ਬਾਈ ਸਾਰੀ ਦਿਹਾੜੀ ਪਹਿਲਾਂ ਰੇਤਾ ਭਰਾਈ ਪਰ ਲੰਘ ਗਈ, ਉਹ ਤੇ ਬਾਅਦ ਮਾ ਜੱਗੇ ਗੈਲ ਭੱਠੇ ਪਾ ਗਏ ਤੇ ਥੋੜ੍ਹਾ ਜਿਹਾ ਭੱਠੇ ਦਾ ਕੰਮ ਤਾਂ ਉਹਨੇ ਇੱਟਾਂ ਉੱਟਾਂ ਜਿਹੀਆਂ ਪੁੱਛਣੀਆਂ ਤੀਆਂ, ਰੋੜੇ ਰੂੜੇ ਜਿਹੇ ਪੁੱਛ ਕੇ ਆਏ ਆ, ਦੋ ਤਿੰਨ ਭੱਠਿਆਂ ਪਰ ਗਏ ਆ। ਬਹੁਤੇ ਬਾਅਦ ਮਾ ਸ਼ਾਮ ਹੋ ਗਈ, ਪਤਾ ਨਹੀਂ ਲੱਗਿਆ ਬਾਈ ਟਾਈਮ ਦਾ। ਤੁਹਾਨੂੰ ਪਤਾ ਹੀ ਆ ਹੁਣ ਦਿਨ ਛੇਤੀ ਬਾਈ ਛਿਪ ਜਾਂਦਾ ਹੈ, ਹਨੇਰੇ ਦਾ ਪਤਾ ਨਹੀਂ ਲੱਗਦਾ ਹੈਗਾ। ਪੰਮੂ ਨਾਈ ਬਾਈ ਨਾਨਕਿਆਂ ਨੂੰ ਗਏ ਪਏ ਆ, ਜਸ਼ਨ ਨਾਈ ਤੇ ਯਾਰ ਨਾਈ ਹੁਣ ਰਹਿ ਗਏ, ਕਹਿੰਦੇ ਕੱਲੇ ਰਹਿ ਗਏ ਘਰ ਕੱਲੇ। ਤੇ ਹੁਣ ਮੁੰਡੇ ਬਾਈ ਦੋ ਜਾਣੇ, ਇੱਕ ਮਹਿਕ ਤੇ ਇੱਕ ਹੋਰ ਸਲਾਹ ਬਣਾ ਰਹੇ ਆ, ਕਹਿੰਦੇ ਵੀ ਨਵਾਂ ਸਾਲ ਮਨਾਉਣ ਵਾਸਤੇ ਚੰਡੀਗੜ੍ਹ ਨੂੰ ਜਾਣਾ ਏ। ਚਲੋ ਬਾਕੀ ਦੇਖਦੇ ਵੀ ਕਿਆ ਬਣਦਾ ਏ ਜਾਂ ਨਹੀਂ ਬਣਦਾ। 80% ਚਾਂਸ ਹੈਗੇ ਮੁੰਡਿਆਂ ਦੇ ਵੀ ਜਾਣਾ ਏ, ਬਾਕੀ 20% ਕੁ ਚਾਂਸ ਵਾਲੇ ਕੱਚੇ ਆ, ਉਹਨਾਂ ਦੇ ਪੱਕੇ ਪੈਰੀ ਨਹੀਂ ਹੈਗੀ। ਜਿਹੜਾ ਛੋਟਾ amana ਉਹਦੇ ਕੰਮ ਕੱਚੇ ਹੁੰਦੇ ਆ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਬਾਈ। ਹਨੇਰਾ ਹੋ ਗਿਆ, ਟਾਈਮ ਕੁਛ ਵੀ ਨਹੀਂ ਹੋਇਆ ਬਾਈ, 5:30 ਦਾ ਟਾਈਮ ਹੋਇਆ ਏ। ਸੰਡੇ ਪੰਜੇ ਦੇਖੋ ਦਿਨ ਸਾਰਾ ਗੁੰਮ ਹੋ ਗਿਆ। ਲੈ। 5:30 ਵਜੇ ਦਿਨ ਦਾ ਪਤਾ ਨਹੀਂ ਲੱਗਦਾ, ਗੁੰਮ ਹੋ ਜਾਂਦਾ ਏ ਗੜੁੰਮ। ਬਾਕੀ ਬਾਈ ਅੱਜ ਠੰਡ ਹੈਗੀ ਤੀ, ਠੰਡ ਦੱਸਦੀ ਤੀ ਵੀ ਮੈਂ ਠੰਡ ਹੈਗੀ ਹੈ, ਕਿਉਂਕਿ ਜਦ ਮੋਟਰਸਾਈਕਲ 'ਤੇ ਜਾਂਦੇ ਬਾਈ, ਮੋਟਰਸਾਈਕਲ 'ਤੇ ਪਤਾ ਲੱਗਦਾ ਵੀ ਠੰਡ ਹੈਗੀ ਹੈ। ਮਾਜਰੀ ਸਾਈਡ ਨੂੰ ਗਏ ਤੇ ਬਾਈ ਅਸੀਂ, ਉੱਥੇ ਨਹਿਰ ਪੈਂਦੀ ਪੱਕੀ, ਉਹਦੇ ਨਾਲ SYL, ਉਹ ਨਹਿਰ ਦੇ ਲਾਗ ਲਾਗ ਬਾਈ ਬਹੁਤ ਠੰਡਾ ਇਲਾਕਾ ਹੈ। ਬੱਸ ਕਰਾਤੀ, ਹੱਥ ਵੀ ਸੁੰਨ, ਇੰਨਾ ਸ਼ੁਕਰ ਟੋਪੀਆਂ ਤੇ ਮਫਲਰ ਲੈ ਕੇ ਗਏ ਵੇ ਤੇ ਬਾਈ, ਉਹਨੇ ਬਚਾ ਲਿਆ।
ਬਾਕੀ ਬਾਈ ਦੇਖੋ ਮੌਸਮ, ਹਲੇ ਧੁੰਦ ਤਾਂ ਪਈ ਨਹੀਂ, ਉੱਦਾਂ ਮੌਸਮ ਸਾਫ਼ ਹੈ, ਉਹ ਦੂਰ ਦੂਰ ਤੱਕ ਦਿਖਦਾ ਹੈ। ਲਓ ਜੀ ਬਾਈ, ਕਹਿੰਦੇ ਮੋਟਾ ਬੱਲਬ ਬਾਲਤਾ ਬਾਈ। ਆ ਬੱਲਬ ਦਾ ਚਾਨਣਾ ਇੰਨਾ ਨਾ ਪੁੱਛੋ ਨਾ ਤੁਸੀਂ। ਇਹ ਬੜਾ ਬੱਲਬ ਲਿਆਂਦਾ ਤਾਂ ਕਹਿ ਕੇ, ਦੇਖੋ ਚਾਨਣਾ, ਇੱਕ ਬਾਲ ਬਾਈ ਸਾਰੇ ਵਿਹੜੇ 'ਚ ਚਾਨਣਾ ਹੋ ਜਾਂਦਾ ਹੈ। ਬਾਕੀ ਬਾਈ ਨਿਆਣੇ ਗਏ ਪਏ ਆ, ਜਸ਼ਨ ਬੂਆ ਕੋਲ ਨੂੰ ਗਈ ਪਈ ਆ। ਉਹਦੇ ਕਰਕੇ ਬੂਟਿਆਂ 'ਚ ਵੀ ਪਾਣੀ ਪੂਣੀ ਹੁਣ ਇਹੋ ਜਿਹਾ ਹੀ ਪਿਆ। ਉੱਦਾਂ ਬਾਈ ਓਸ ਪੈ ਜਾਂਦੀ, ਉਸ ਕਰਕੇ ਬੂਟੇ ਠੀਕ ਹੈ। ਆ ਦੇਖੋ, ਆਹ ਬੂਟੇ ਮਾ ਤਾਂ ਮੀਂਹ ਵਾਲਾ ਹੀ ਪਾਣੀ ਖੜਾ ਬਾਈ। ਤੇ ਬਾਪੂ ਗੁਰੂ ਘਰ ਗਿਆ ਪਿਆ ਬਾਈ, ਰੇਡੂਆ ਲੱਗਿਆ ਪਿਆ, ਰੇਡੂਏ 'ਚ ਆਵਾਜ਼ ਆਉਂਦੀ ਹੈ ਪਿੰਡ ਵਾਲੇ। ਬਾਕੀ ਘੋੜਾ ਲਿਆ ਕੇ ਬਾਈ ਘਰ ਖੜਾਤਾ, ਇਹਦੇ ਉੱਪਰ ਚਾਦਰ ਜੀ ਪਾਤੀ ਆਪਾਂ ਨੇ। ਵੈਸੇ ਆ ਲੈ ਕੇ ਗਏ ਤੇ ਬਾਈ ਯਾਰ ਬਹੁਤ ਸਾਫ਼ ਤਾ, ਸਰਸੇ 'ਚ ਨੂੰ ਕੱਢਣ ਕਰਕੇ ਥੋੜ੍ਹਾ ਜਿਹਾ ਗੰਦਾ ਹੋ ਗਿਆ। ਕੱਲ੍ਹ ਨੂੰ ਕੱਪੜਾ ਜਿਹਾ ਮਾਰੂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਇੱਕ ਵਾਰ ਉੱਥੇ ਸਰਸੇ 'ਚ ਬਾਈ ਮੀਂਹ ਪੈ ਜਾਵੇ ਸੁੱਕਦਾ ਨਹੀਂ ਹੈਗਾ, ਲੀਹਾਂ ਕਹਿਣੀਆਂ, ਫਿਰ ਪਾਣੀ ਖੜ੍ਹਾ ਹੀ ਰਹਿੰਦਾ ਏ, ਹੌਲੀ ਹੌਲੀ ਸੁੱਕਦਾ ਏ। ਬਾਈ ਘਰ ਖਾਲੀ ਖਾਲੀ ਹੈ, ਰੌਣਕ ਹੈ ਨਹੀਂ ਦੇਖੋ।